ਆ ਦੂਜੀ ਸਾਈਡ ਦਾ ਵਿਊ ਦਿਖਾਲਦੇ ਆ। ਬਿਲਡਿੰਗ ਦੀ ਦੂਜੀ ਸਾਈਡ ਆਏ ਆ ਤੇ ਉਹਦੇ ਸਾਈਡ ਦਾ ਵਿਊ ਦਿਖਾਲਦੇ ਆ। ਇੱਥੇ ਵੀ ਸਮੁੰਦਰ ਹੀ ਸਮੁੰਦਰ ਹੈ। ਦੁਬਈ ਦੇ ਵੈਸੇ ਚਾਰ ਚੁਫੇਰੇ ਸਮੁੰਦਰ ਆ ਤਕਰੀਬਨ। ਉਹ ਸਾਹਮਣੇ ਤੁਸੀਂ ਵੇਖ ਸਕਦੇ ਆਹ ਥੱਲੇ ਦਾ ਵਿਊ ਮਾਲ। ਤੇ ਗੱਡੀਆਂ ਵੇਖ ਕੇ ਹੈਰਾਨੀ ਹੁੰਦੀ, ਇੰਨੀਆਂ ਛੋਟੀਆਂ ਗੱਡੀਆਂ ਥੱਲੇ, ਜਿੱਦਾਂ ਜਿੱਦਾਂ ਖਿਡੌਣੇ ਚੱਲਣ ਦੇ ਹੁੰਦੇ ਥੱਲੇ। ਬਹੁਤ ਜ਼ਿਆਦਾ ਛੋਟੀਆਂ ਗੱਡੀਆਂ ਹੁੰਦੀਆਂ। ਹੂੰ ਆਹ ਵੇਖੋ ਇੱਧਰਲੀ ਸਾਈਡ। ਲਓ ਜੀ, ਫਾਈਨਲੀ ਆਪਾਂ ਬੁਰਜ ਖਲੀਫਾ ਉੱਪਰੋਂ ਦੇਖ ਆਏ ਆ ਟੌਪ ਤੇ, ਤੇ ਹੁਣ ਅਸੀਂ ਬਾਹਰ ਨਿਕਲ ਗਏ ਆ। ਉਹ ਗਏ ਉੱਪਰ ਸਭ ਤੋਂ ਇਹ ਇਹ ਤੱਕ ਲਾਸਟ, ਉਹ ਉੱਥੇ ਤੱਕ। ਤੇ ਬਾਕੀ ਇਹਦੀ ਤੁਹਾਨੂੰ ਹਿਸਟਰੀ ਸਾਰੀ ਉਹ ਬਾਅਦ ਵਿੱਚ ਦੱਸਾਂਗੇ। ਤੇ ਹੁਣ ਇੱਥੇ ਇੱਕ ਪਾਣੀ ਦੇ ਵਿੱਚ ਸ਼ੋਅ ਚੱਲਦਾ, ਨਾਲੇ ਸੌਂਗ ਚੱਲਦੇ ਆ ਤੇ ਨਾਲੇ ਹੀ ਗਾਣੇ ਵੱਜਦੇ ਆ, ਉਹ ਦਿਖਾ ਲਾਂਗੇ। ਹੁਣ ਹੁਣ ਕੁਝ ਖਾ ਪੀ ਲਈਏ, ਭੁੱਖ ਲੱਗੀ ਆ। ਤੇ ਖਾਣ ਪੀਣ ਤੋਂ ਬਾਅਦ ਵਿੱਚ ਫਿਰ ਬਾਕੀ ਗੱਲਾਂ ਬਾਤਾਂ ਕਰਦੇ ਆ। ਤੇ ਹੁਣ ਭਾਜੀ ਕਹਿੰਦੇ ਪੀਜ਼ਾ ਖਾਣਾ, ਫਿਰ ਪੀਜ਼ਾ ਖਾ ਕੇ ਫਿਰ ਦੇਖਦੇ ਹਾਂ। ਹੁਣ ਚੱਲੇ ਆਪਾਂ ਪੀਜ਼ਾ ਹੱਟ। ਖਾਣ ਪੀਣ ਦੇ ਵੀ ਕਾਫੀ ਲੋਕੀ ਬੈਠੇ ਆ, ਅਲੱਗ-ਅਲੱਗ ਚੀਜ਼ਾਂ ਖਾ ਰਹੇ, ਹਰ ਇੱਕ ਤਰ੍ਹਾਂ ਦਾ ਫੂਡ ਮਿਲ ਜਾਂਦਾ ਇੱਥੇ, ਹਰ ਇੱਕ ਤਰ੍ਹਾਂ ਦਾ ਬ੍ਰਾਂਡ ਮਿਲਦਾ ਇੱਥੇ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬੁਰਜ ਖਲੀਫਾ ਦੇ ਬਾਹਰ ਦਾ ਵਿਊ ਆ। ਆ ਪਾਣੀ ਇਹ ਬਾਹਰ ਦਾ ਸਾਈਡ ਆ, ਨਾਲ ਸਾਈਡ ਹੀ ਨਾਲ ਦੇ ਬਿਲਡਿੰਗਾਂ ਵਾ ਇਹਦੇ ਨਾਲ ਨਾਲ ਹੀ ਬਿਲਕੁਲ। ਤੇ ਇੱਕ ਆ ਉੱਪਰ ਬਿਲਡਿੰਗ ਆ, ਇਹਦੇ ਨਾਲ ਦੁਬਈ ਮਾਲ ਆ। ਆਹ ਸਾਰਾ ਦੁਬਈ ਮਾਲ ਹੀ ਆ ਜਿਹੜਾ ਦੇਖਣ ਦੀ, ਸਾਰਾ ਦੁਬਈ ਮਾਲ ਆ। ਕਾਫੀ ਵੱਡਾ ਵੀ, ਬਹੁਤ ਜ਼ਿਆਦਾ। ਇਹ ਵੀ ਕਹਿੰਦੇ ਇੱਕ ਦਿਨ ਚ ਤੇ ਬੰਦਾ ਇਹੋ ਹੀ ਮਸਾਂ ਘੁੰਮਦਾ ਜਿੰਨਾ ਇਹ ਵੀ ਹੈਗਾ ਵੱਡਾ। ਤੇ ਇਹਦੇ ਨਾਲ ਹੀ ਆ ਫਿਰ ਅੱਗੇ ਹੈਗੀ ਆ ਇਹਦੀ ਬਿਲਡਿੰਗ, ਸਾਹਮਣੇ ਤੁਹਾਨੂੰ ਲੱਭਣ ਡਈ ਆ, ਇਹ ਦੁਬਈ ਮਾਲ ਦੀ ਬਿਲਡਿੰਗ ਆ। ਆ ਫਿਰ ਅੱਗੇ ਆ ਗਿਆ ਬੁਰਜ ਖਲੀਫਾ। ਇਹ ਵੀ ਕਾਫੀ ਉਚਾਈ ਹੈ ਇਹਦੀ। ਇਹ ਤਾਂ ਇਦਾਂ ਮੋਬਾਈਲ ਦਿਖਾਉਂਦਿਆਂ ਵੀ ਬੰਦਾ ਸਿਰ ਤਾਂਹ ਹੋ ਜਾਂਦਾ ਬਿਲਕੁਲ ਉੱਚਾ ਫੇਰ ਜਾ ਕੇ। ਇਹ ਸਾਰਾ ਬੁਰਜ ਖਲੀਫਾ ਦੀ ਬਿਲਡਿੰਗ ਹੈ ਇਹ ਵਾਲੀ ਸਾਰੀ। ਤੇ ਇਹਦੇ ਟੋਟਲ ਸ਼ਾਇਦ ਇੱਕ ਸੌ ਬਵੰਜਾ ਫਲੋਰ ਆ, ਜਿਹੜਾ ਕਹਿੰਦੇ ਇੱਕ ਸੌ ਬਵੰਜਾ ਫਲੋਰ ਆ ਤੇ ਅੱਠ ਸੌ ਕੁਝ, ਅੱਠ ਸੌ ਚਾਲੀ ਸਮਥਿੰਗ ਇਹਦੇ ਮਤਲਬ ਹੈਗੀ ਆ ਮੀਟਰ ਹਾਈਟ। ਅੱਠ ਸਾਢੇ ਕੁ ਅੱਠ ਸੌ ਮੀਟਰ ਦੀ ਹਾਈਟ ਆ। ਇੱਕ ਕਿਲੋਮੀਟਰ ਮਤਲਬ ਪੂਰੀ ਲਾ ਲਓ ਤੁਸੀਂ, ਇੱਕ ਕਿਲੋਮੀਟਰ ਤੋਂ ਥੋੜ੍ਹੀ ਜਿਹੀ ਘੱਟ ਹਾਈਟ ਹੈ ਇਹਦੀ।
ਤੇ ਵਰਲਡ 'ਚ ਸਭ ਤੋਂ ਟੋਪੈਸਟ, ਮਤਲਬ ਸਭ ਤੋਂ ਉੱਚਾ ਵਾ ਇਹਨੂੰ ਮੰਨਿਆ ਗਿਆ ਸਭ ਤੋਂ। ਇਸ ਤੋਂ ਉੱਪਰ ਹਾਈਟ ਦੇ ਮੁਕਾਬਲੇ 'ਚ ਕੋਈ ਨਹੀਂ ਹੈਗਾ ਇਹ। ਤੇ ਇਹ ਦੋ ਹਜ਼ਾਰ ਚਾਰ ਦੇ ਵਿੱਚ ਇਹ ਬਣਨਾ ਸ਼ੁਰੂ ਹੋਇਆ ਸੀ। ਦੋ ਹਜ਼ਾਰ ਚਾਰ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ ਤੇ ਦੋ ਹਜ਼ਾਰ ਨੌਂ ਦੇ ਵਿੱਚ ਇਹ ਕੰਪਲੀਟ ਹੋਇਆ। ਤੇ ਵੇਖ ਲਓ, ਉਹਨੂੰ ਪੰਜ ਸਾਲ ਛੇ ਸਾਲ ਲੱਗ ਗਏ ਇਹਨੂੰ ਕੰਪਲੀਟ ਹੁੰਦਿਆਂ ਹੁੰਦਿਆਂ। ਤੇ ਜਿਹੜਾ ਤੁਸੀਂ ਵਿੱਚ ਵੇਖਦੇ ਹੋ ਇਹਦੇ ਆਹ ਗੈਪ ਜਿਹਾ, ਜਿਵੇਂ ਆਹ ਵਾਲੇ, ਇਹ ਆਹ ਵਾਲੇ ਆ, ਇਹ ਮਤਲਬ ਹਵਾ ਇਹ 'ਚੋਂ ਕ੍ਰੋਸ ਹੁੰਦੀ ਆ। ਇਹਨਾਂ ਰੱਖਿਆ, ਜੇ ਹਵਾ ਇਹ ਨਾ ਰੱਖਦੇ ਤੇ ਫਿਰ ਵੀ ਮਤਲਬ ਜਿਹੜੇ ਇੰਜੀਨੀਅਰ ਉਹਨਾਂ ਨੇ ਕਿੰਨਾ ਦਿਮਾਗ ਲਾਇਆ ਹੋਊਗਾ। ਇਹ ਤੁਸੀਂ ਲਾ ਲਓ ਵੀ ਹੈਗੇ ਜੇ ਤਾਂ ਤੱਕ ਆਏ, ਇਹਨਾਂ ਨੇ ਰੱਖਿਆ ਜਿਵੇਂ ਹਵਾ ਕ੍ਰੋਸ ਹੋਣ ਵਾਸਤੇ ਉਹ ਉੱਪਰ ਤੱਕ। ਇੱਕ, ਦੋ, ਤਿੰਨ, ਮਤਲਬ ਪੰਜ ਛੇ ਜਗ੍ਹਾ ਐਵੇਂ ਦੀ ਰੱਖੀਆਂ ਜਿਹਦੇ 'ਚੋਂ ਹਵਾ ਕ੍ਰੋਸ ਹੋ ਜੇ। ਐਵੇਂ ਰੱਖਿਆ ਸਿਸਟਮ ਇਹਨਾਂ ਨੇ। ਤੇ ਬਹੁਤ ਜ਼ਿਆਦਾ ਹਾਈਟ ਦੇ ਅਸੀਂ ਉੱਪਰੋਂ ਵੀ ਦੇਖ ਕੇ ਆਏ ਆ, ਇੱਕ ਕਿਲੋਮੀਟਰ ਹਾਈਟ ਪੂਰੀ ਬਣਦੀ, ਥੋੜਾ ਜਿਹਾ ਘੱਟ ਕਹਿ ਸਕਦੇ ਆ। ਬਹੁਤ ਸੋਹਣੀ ਜਗ੍ਹਾ ਆ, ਵਰਲਡ ਦਾ ਨੰਬਰ ਵਨ ਹਾਈਐਸਟ ਟਾਵਰ ਆ ਇਹ। ਇਸ ਤੋਂ ਉੱਪਰ ਅਜੇ ਤੱਕ ਕੋਈ ਨਹੀਂ ਬਣਿਆ। ਤੇ ਆਹ ਭਾਜੀ ਵੀ ਖਲੋਤੇ ਆ। ਹੁਣ ਅਸੀਂ ਅੰਦਰ ਮਾਲ ਦੇ ਜਾਣਾ ਵਾ। ਪਹਿਲਾਂ ਇੱਥੇ ਕਹਿੰਦੇ ਸ਼ੋਅ ਸ਼ੋਅ ਹੁੰਦਾ ਸ਼ੁਰੂ ਪਾਣੀ ਦੇ ਵਿੱਚ, ਉਹ ਵੇਖਣਾ ਆ, ਉਹਦੀ ਵੇਟ ਕਰਨ ਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਜਦੋਂ ਸ਼ੁਰੂ ਹੁੰਦਾ ਆ। ਤੇ ਫਿਰ ਉਸ ਤੋਂ ਬਾਅਦ ਵਿੱਚ ਮਾਲ ਦੇ ਜਾਵਾਂਗੇ ਤੇ ਫਿਰ ਉੱਥੋਂ ਅੰਦਰ ਦੇਖਾਂਗੇ ਅੰਦਰ ਦਾ ਮਾਹੌਲ। ਹੁਣ ਅਸੀਂ ਤੁਹਾਨੂੰ ਵਿਖਾਵਾਂਗੇ ਵਾਟਰ ਫਾਊਂਡੇਸ਼ਨ, ਜਿਹੜਾ ਇੱਥੇ ਪਾਣੀ ਦੇਖ ਰਹੇ ਨਾ, ਇਹਦੇ ਵਿੱਚ ਮਤਲਬ ਨਾਲ ਸੌਂਗ ਚੱਲਦੇ ਆ ਤੇ ਨਾਲੇ ਪਾਣੀ ਤਾਂਹ ਨੂੰ ਜਾਊਗਾ ਨਾ। ਜਿਵੇਂ ਜਿਵੇਂ ਸੌਂਗ ਦੀ ਆਵਾਜ਼ ਹੁੰਦੀ ਆ ਉੱਚੀ, ਉਵੇਂ ਉਵੇਂ ਪਾਣੀ ਤਾਂਹ ਨੂੰ ਜਾਂਦਾ ਵਾ। ਤੇ ਇਹ ਬਿਲਕੁਲ ਬੁਰਜ ਖਲੀਫਾ ਦੇ ਨਾਲ ਹੀ ਹੁੰਦਾ ਸ਼ੋਅ। ਆਹ ਬੁਰਜ ਖਲੀਫਾ ਤੁਹਾਨੂੰ ਅੱਗੇ ਦਿਖਾ ਹੀ ਦਿੱਤੀ ਹੈ ਬੁਰਜ ਖਲੀਫਾ, ਬਸ ਇਹਦੇ ਨਾਲ ਹੀ ਜਿਹੜਾ ਨਾ ਉਹ ਸ਼ੋਅ ਹੋਣਾ ਵਾਟਰ ਫਾਊਂਡੇਸ਼ਨ। ਆ ਸਾਰੇ ਹੀ ਦੁਨੀਆ ਜਿੰਨੀ ਵੀ ਆ ਵਰਲਡ ਦੀ ਇੱਥੇ ਆ ਗਈ ਆ ਤੇ ਵੇਖ ਲਿਆ। ਆਓ ਉਹ ਸਟਾਰਟਿੰਗ ਹੋਣ ਲੱਗੀ। ਬਸ ਆਹ ਵੇਖਣ ਲਈ ਉਹਦੀ ਵੇਟ ਕਰਨ ਦੇ। ਲਓ ਜੀ, ਵੇਖੋ ਜੀ ਸਾਰੇ ਜਾਣੇ, ਨਾਲ ਨਾਲ ਸੌਂਗ ਚੱਲਣਗੇ, ਨਾਲੇ ਨਾਲ ਹੀ ਇਹ ਵਾਟਰ ਫਾਊਂਡੇਸ਼ਨ ਹੋਣੀ ਆ। ਦੇਖੋ ਸਾਰੇ ਜਾਣੇ ਨੇ ਫੋਨ ਹੱਥ 'ਚ ਫੜੇ ਕੈਮਰੇ ਤੇ ਵੀਡੀਓ ਬਣਾਉਂਦੇ ਸਾਰੇ ਉੱਥੋਂ ਤੱਕ।
ਉਦਾਂ ਹੀ ਪਾਣੀ ਮੂਵਮੈਂਟ ਕਰਦਾ ਜਿਵੇਂ ਜਿਵੇਂ ਗਾਣਾ ਚੱਲਦਾ, ਸੇਮ ਪਾਣੀ ਵੀ ਉਦਾਂ ਮੂਵਮੈਂਟ ਹੁੰਦੀ ਪਾਣੀ ਦੀ ਵੀ। ਸਾਰੀ ਦੁਨੀਆ ਇਹੋ ਵੇਖਣ ਵਾਸਤੇ ਖੜੀ ਹੈ ਤੇ ਚਾਰ ਚੁਫੇਰੇ ਤੁਸੀਂ ਵੇਖ ਸਕਦੇ ਹੋ ਅੱਗੇ ਤੱਕ।
ਇਹ ਦਿਨ ਦਾ ਵਿਊ ਐਵੇਂ ਦਾ ਹੁੰਦਾ ਵਾ ਤੇ ਐਵੇਂ ਹੀ ਰਾਤ ਨੂੰ ਵੀ ਸੇਮ ਹੀ ਵਿਊ ਹੁੰਦਾ ਵਾ। ਤੇ ਕਹਿੰਦੇ ਨਾਈਟ ਵਿਊ ਜਿਹੜਾ ਜ਼ਿਆਦਾ ਵਧੀਆ ਲੱਗਦਾ ਵਾਟਰ ਫਾਊਂਡੇਸ਼ਨ ਦਾ, ਤੇ ਉਹ ਵੀ ਤੁਹਾਨੂੰ ਦਿਖਾਲਦੇ ਆ ਫਿਰ, ਓਨਾ ਚਿਰ ਅਸੀਂ ਰੁਕਦੇ ਆ।
ਵਾਓ, ਕਿੰਨੇ ਨਜ਼ਾਰੇ ਆ। Awesome, awesome, wow wow, great. ਲਓ ਜੀ, ਹੁਣ ਸ਼ੋਅ ਹੋ ਗਿਆ ਸਮਾਪਤ। ਪੰਜ ਕੁ ਮਿੰਟ ਦਾ ਹੀ ਹੁੰਦਾ ਟਾਈਮ ਤੇ ਬਸ ਹੁਣ ਦੁਨੀਆ ਚੱਲ ਪਈ ਆ ਸਾਰੀ ਆਪਾਂ ਆਪਣੇ ਘਰਾਂ ਨੂੰ। ਕੁਝ ਚੱਲੇ ਆ ਮਾਲ ਸ਼ਾਪਿੰਗ ਕਰਨ, ਕੋਈ ਕਿਤੇ। ਹੁਣ ਆਪਾਂ ਵੀ ਚੱਲਦੇ ਆ ਅੱਗੇ ਤੇ ਦੇਖਦੇ ਆ ਕੋਈ ਹੋਰ ਚੀਜ਼। ਬਾਕੀ ਇੱਕ ਗੱਲ ਹੋਰ ਦੱਸਣੀ ਭੁੱਲ ਗਿਆ, ਇਹ ਬੁਰਜ ਖਲੀਫਾ ਨਾ, ਇਹਦੇ ਉੱਪਰ ਜਿਹੜੀ ਹੈ ਨਾ, ਉੱਥੇ ਵੱਡੇ ਵੱਡੇ ਲੋਕਾਂ ਦੇ ਕਹਿੰਦੇ ਆ ਵੀ ਆਪਣੇ ਫਲੈਟ ਹੈਗੇ ਆ ਤਾਂ ਉੱਪਰ ਤੱਕ। ਇਹ ਮੈਨੂੰ ਲੱਗਦਾ ਕੋਈ ਅਡਾਨੀ ਵਰਗੇ ਦੇ ਹੋਣਗੇ ਜਾਂ ਸ਼ਾਹਰੁਖ ਖਾਨ ਵਰਗੇ, ਕਹਿੰਦੇ ਸੁਣਿਆ, ਕਹਿੰਦੇ ਸ਼ਾਇਦ ਉਹਦੇ ਫਲੈਟ ਹੈਗੇ ਉੱਪਰ ਤੱਕ। Night view, Burj Khalifa ਦਾ night view, water fountain ਬਾਈ, ਵਾਓ। Hindi Hindi song, wow, Dubai 'ਚ ਹਿੰਦੀ Song ਚੱਲਦੇ ਪਏ ਆ ਵੀ ਵੇਖੋ।
ਹਾਂਜੀ, ਜੇ ਵੀਡੀਓ ਵਧੀਆ ਲੱਗੀ ਤੇ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਇੱਦਾਂ ਹੀ ਅਸੀਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਤੇ ਮੈਨੂੰ ਦਿਓ ਇਜਾਜ਼ਤ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।